ਸ਼ਾਰੀ ਕਲਸੀ ਜਿੰਦਾਬਾਦ, ਸ਼ਾਰੀ ਕਲਸੀ ਜਿੰਦਾਬਾਦ, ਸ਼ਾਰੀ ਕਲਸੀ ਜਿੰਦਾਬਾਦ।
ਮੇਰੀ ਟੀਮ ਵੱਲੋਂ, ਸਾਰੇ ਹੀ ਵੋਟਰ ਸਾਥੀਆਂ ਵੱਲੋਂ ਕਲਸੀ ਜੀ ਨੂੰ ਜੀ ਆਇਆਂ ਕਹਿਣਾ ਔਰ ਉਹਨਾਂ ਨੂੰ ਇਹ ਦੱਸਣਾ ਚਾਹਣਾ ਕਿ ਅੱਜ ਵਾਲੀ ਜਿਹੜੀ ਇਹ ਡੇਰਾ ਬਾਬਾ ਨਾਨਕ ਦੀ ਪਲੇਟ।
ਤੁਸੀਂ ਲੀਡਰ ਨੇ ਸਾਡੇ ਵਾਸਤੇ, ਪਰ ਮੈਂ ਕਹੂੰਗਾ ਕਿ ਜਿਹੜਾ ਸਟੇਜ ਤੇ ਬੈਠਾ ਤੁਹਾਡੇ ਤੋਂ ਵੱਡਾ ਲੀਡਰ ਬਣ ਗਿਆ, ਤੁਹਾਡੇ ਬਣਾਏ ਲੀਡਰ ਬਣੇ ਨੇ, ਤੁਸੀਂ ਬਣਾਇਆ ਤੁਸੀਂ। ਜੇ ਇਸ ਕਰਕੇ ਸਭ ਤੋਂ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਮੇਰੇ ਸੱਜੇ ਖੱਬੇ ਖੜੇ ਨੇ, ਉਹ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਖਾਲੀ ਚੇਅਰਾਂ ਤੇ ਬਹਿ ਜਾਓ। ਮੈਨੂੰ ਪਤਾ ਤੁਸੀਂ ਬੜਾ ਲੰਮਾ ਸਮਾਂ ਇੰਤਜ਼ਾਰ ਕੀਤਾ ਹੈ। ਕਰ ਮੀਟਿੰਗ ਆ, ਤੁਹਾਡੇ ਨਾਲ ਸਰਪੰਚ ਸਾਹਿਬ ਬੈਠੇ ਨੇ ਜਿਨ੍ਹਾਂ ਦੇ ਗ੍ਰਹਿ ਵਿਖੇ ਮੀਟਿੰਗ ਰੱਖੀ ਸੀਗੀ, ਸਰਦਾਰ ਨਿਰਮਲ ਸਿੰਘ ਜੀ ਠਵਾਲ। ਤਾਂ ਅਸੀਂ ਤੁਹਾਡੇ ਗਾੜੀ ਮੈਂ ਬੇਨਤੀ ਕੀਤੀ, ਮੈਂ ਕਿਹਾ ਜੀ ਇੱਕ ਵਰਕਰ ਮੀਟਿੰਗ ਰੱਖੀ ਹੈ, ਜੇ ਤੁਸੀਂ ਵਰਕਰਾਂ ਦੇ ਵਿੱਚ ਆਣ ਕੇ ਬੇਨਤੀ ਕੀਤੀ, ਤੁਸੀਂ ਮੇਰੀ ਬੇਨਤੀ ਨੂੰ ਸਵੀਕਾਰ ਕੀਤਾ, ਮੈਂ ਤੁਹਾਡਾ ਧੰਨਵਾਦ ਕਰਦਾ। ਵੀਰੋ, ਮੇਰੇ ਤੋਂ ਪਹਿਲਾਂ ਸਾਰਿਆਂ ਬੁਲਾਰਿਆਂ ਨੇ ਤੁਹਾਨੂੰ ਸਰਕਾਰ ਦੀਆਂ ਪ੍ਰਾਪਤੀਆਂ ਦੱਸੀਆਂ ਕਿ ਸਰਕਾਰ ਨੇ ਦੋ
ਸੋ ਪਹਿਲਾਂ ਤਾਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ, ਕਿਉਂਕਿ ਅੱਜ ਦਾ ਪ੍ਰੋਗਰਾਮ ਮੇਰੇ ਸ਼ਡਿਊਲ 'ਚ ਨਹੀਂ ਸੀ, ਪਰ ਮੈਨੂੰ ਰੰਧਾਵਾ ਸਾਹਿਬ ਦਾ ਟੈਲੀਫੋਨ ਆਇਆ, ਕਹਿੰਦੇ ਵੀ ਆਉਣਾ ਪੈਣਾ ਹੈ। ਤੇ ਫਿਰ ਤੇ ਜਦੋਂ ਇਹਨਾਂ ਨੇ ਤੀਜੀ ਵਾਰੀ ਮੈਨੂੰ ਕਿਹਾ ਨਾ, ਮੈਂ ਕਿਹਾ ਮੈਂ ਆ ਜਾਊਂਗਾ ਜੀ। ਸੋ ਮੈਨੂੰ ਮਾਣ ਹੈ ਤੁਸੀਂ ਪਿਆਰ ਬਖਸ਼ ਰਹੇ ਹੋ। ਮੈਂ ਧੰਨਵਾਦ ਕਰਦਾ ਹਾਂ ਸਰਪੰਚ ਸਾਹਿਬ ਦਾ ਵੀ, ਜਿਨ੍ਹਾਂ ਨੇ ਮੈਨੂੰ ਤੇ ਇਹਨਾਂ ਨੇ ਮੀਟਿੰਗ ਕਿਹਾ ਸੀ, ਪਰ ਹੁਣ ਵੀ ਮੇਰੇ ਸਾਹਮਣੇ ਘੱਟੋ ਘੱਟ ਨਹੀਂ ਤੇ ਪੰਜ ਛੇ ਸੌ ਬੰਦਾ ਤੁਸੀਂ ਬੈਠੇ ਹੋ। ਔਰ ਕਈ ਵਾਰੀ ਘਰਾਂ ਦੇ ਵਿੱਚ ਮੈਂ ਕਹਿ ਸਕਦਾ ਹਾਂ ਵੀ ਧਾਰਾਂ ਵੀ ਕੱਢਣੀਆਂ ਹੁੰਦੀਆਂ ਨੇ, ਪਿੰਡਾਂ ਦੇ ਕੰਮ ਸ਼ਾਮ ਨੂੰ ਹੁੰਦੇ ਨੇ, ਤੇ ਉਹ ਧਾਰਾਂ ਤੋਂ ਬਾਅਦ ਸੌਣ ਲੱਗਿਆ ਕੋਈ ਚਾਹ ਚੂਹ ਦਾ ਵੀ ਇੰਤਜ਼ਾਮ ਹੋਣਾ ਹੁੰਦਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਤੁਸੀਂ ਕਾਫੀ ਲੰਮੇ ਸਮੇਂ ਤੋਂ ਬੈਠੇ ਹੋ। ਕਰਨਾ ਚਾਹੁੰਦਾ ਅੱਗੇ ਸੰਨੀ ਦਿਓਲ ਨੂੰ ਬਣਾ ਕੇ ਭੇਜਿਆ, ਨਤੀਜਾ ਤੁਹਾਡੇ ਸਾਹਮਣੇ ਨੇ। ਉਹ ਪਾਕਿਸਤਾਨ 'ਚ ਨਲਕਾ ਪੁੱਟ ਹੁੰਦਾ
ਨਾ ਨਾ ਲੈ, ਉਹਦਾ ਨਾਂ ਨਾ ਲੈ, ਬੜੀ ਐਲਰਜੀ ਆ ਉਹਦੇ ਨਾਲ, ਇਹ ਨਾ ਕਰ, ਇਹਦਾ ਜ਼ਖਮਾਂ ਤੇ ਲੂਣ ਪਾਉਣਾ ਤੂੰ, ਜ਼ਖਮ ਅੱਗੇ ਬੜਾ ਡੂੰਘਾ
ਹੈਂ? ਤੇ ਜੇ ਕਿਤੇ ਉਹਨੂੰ ਜੇ ਕਿਤੇ ਉਹਨੂੰ ਬੀਜੇਪੀ ਟਿਕਟ ਦੇ ਦਿੰਦੀ ਫੇਰ
ਫੇਰ ਉਹਦਾ ਨਲਕਾ ਪੱਟ ਦੇਣਾ ਯਾਰ ਕਾ,
ਹੈ।
ਆਂਦਾ, ਉਹਦਾ ਪੁੱਟ ਦੇਣਾ ਹੈ।
ਫੇਰ ਉਹਦਾ ਨਲਕਾ ਪੁੱਟ ਦੇਣਾ ਯਾਰ ਕਾ।
ਸੋ ਮੈਂ ਗੱਲ ਇਹੋ ਹੀ ਹੈ, ਪੰਜ ਸਾਲ ਬੀਜੇਪੀ ਵਾਲੇ ਵੀ ਗਏ, ਉਹ ਤੋਂ ਪਹਿਲਾਂ ਕਾਂਗਰਸ ਨੂੰ ਵੀ ਅਜਮਾ ਕੇ ਵੇਖ ਲਿਆ, ਤੁਸੀਂ ਤਸੱਲੀ ਕੀਤੀ। ਸਾਡੇ ਬਜ਼ੁਰਗ ਬੈਠੇ ਨੇ, ਪਚੱਤਰ ਸਾਲਾਂ ਤੋਂ ਤੁਸੀਂ ਵਿਸ਼ਵਾਸ ਕੀਤਾ। ਜਦੋਂ ਕਾਂਗਰਸ ਚੰਗੇ ਕੰਮ ਨਹੀਂ ਸੀ ਕਰਦੀ, ਫਿਰ ਅਕਾਲੀ ਦਲ ਭਾਜਪਾ ਨੂੰ ਮੌਕਾ ਦੇ ਦਿੰਦੇ ਸਨ। ਆਪਾਂ ਬੰਦੇ ਬਦਲਦੇ ਰਹੇ, ਪਰ ਉਹਨਾਂ ਨੇ ਆਪਣਾ ਆਪ ਨੂੰ ਬਦਲਿਆ, ਉਹਨਾਂ ਨੇ ਲੋਕਾਂ ਨੂੰ ਨਹੀਂ ਬਦਲਿਆ, ਲੋਕਾਂ ਦੇ ਕੰਮਾਂ ਨੂੰ ਨਹੀਂ ਬਦਲਿਆ। ਸਹੀ ਗੱਲ ਹੈ ਕਿ ਗਲਤ ਹੈ? ਮੈਂ ਤੁਹਾਨੂੰ ਬੇਨਤੀ ਕਰਦਾ, ਇੱਕ ਮੌਕਾ ਤੁਸੀਂ ਦੇਣਾ ਹੈ। ਜੇ ਮੈਂ ਚੰਗੇ ਕੰਮ ਕਰੂੰਗਾ ਤੇ ਅਗਲੀ ਵਾਰੀ ਵੋਟ ਮੰਗਣ ਆਉਂਗਾ, ਨਹੀਂ ਤੇ ਮੈਂ ਵੋਟ ਨਹੀਂ ਮੰਗਦਾ। ਮੈਂ ਇਹੋ ਗੱਲ ਬਟਾਲੇ 'ਚ ਕਹੀ ਸੀ ਲੋਕਾਂ ਨੂੰ, ਇਹੋ ਗੱਲ ਬਟਾਲੇ 'ਚ ਕਹੀ ਸੀ। ਦੋ ਸਾਲ ਹੋਏ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ, ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ, ਜਦੋਂ ਫਸਲਾਂ ਨੂੰ ਪਾਣੀ ਲਾਉਣ ਦੀ ਵਾਰੀ ਸੀ, ਐਰਕੀ ਮੋਟਰਾਂ ਬੰਦ ਕਰਨੀਆਂ ਪਈਆਂ, ਬੱਤੀ ਇੰਨੀ ਆਉਂਦੀ। ਸਹੀ ਗੱਲ ਹੈ ਕਿ ਗਲਤ ਹੈ? ਰੰਧਾਵਾ ਸਾਹਿਬ, ਮੈਂ ਆਉਣ ਤੋਂ ਪਹਿਲਾਂ ਕਲਾਨੌਰ ਦਾ ਆਪਣਾ ਅਜੀਜ਼ ਮਿੱਤਰ ਸੀ, ਮੈਂ ਕਿਹਾ ਮੈਨੂੰ ਡਾਟਾ ਸੈਂਡ ਕਰ। ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ, ਨੱਬੇ ਪਰਸੈਂਟ ਲੋਕਾਂ ਦਾ ਬਿੱਲ ਜ਼ੀਰੋ ਆ ਰਿਹਾ ਹੈ। ਜਿਹਨੇ ਸਾਨੂੰ ਵੋਟਾਂ ਨਹੀਂ ਵੀ ਪਾਈਆਂ ਉਹਦਾ ਵੀ ਜ਼ੀਰੋ ਆ ਰਿਹਾ ਹੈ। ਇਹ ਕਮਾਲ ਦੀ ਗੱਲ ਹੈ ਕਿ ਨਹੀਂ ਹੈ? ਕਿਸਾਨ ਜਾਂਦਾ ਕਿੱਲ ਠੋਕੇ ਪਏ ਨੇ। ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਇੱਕ ਮੌਕਾ ਦੇ ਦਿਓ, ਟੈਕਸ ਦਾ ਪੈਸਾ ਵੀ ਲੈ ਕੇ ਆਵਾਂਗੇ ਤੇ ਕਿੱਲ ਵੀ ਪੁੱਟਾਂਗੇ। ਮੈਂ ਤੁਹਾਨੂੰ ਦੱਸ ਦਿਆਂ, ਇਹੋ ਪਿਆਰ, ਇਹ ਇੱਕ ਆਪਣਾਪਣ ਹੈ, ਆਪਣਾਪਣ ਜਿਹੜਾ ਅੱਜ ਤੱਕ ਸਾਨੂੰ ਨਜ਼ਰ ਹੀ ਨਹੀਂ ਆਇਆ। ਜਿਹਦਾ ਜੀ ਕਰਦਾ ਜਦੋਂ ਲੰਘਦੇ ਹੋ ਹੱਥ ਦੇ ਦਿੰਦਾ, ਗੱਡੀ ਰੁਕ ਜਾਂਦੀ ਹੈ, ਨਹੀਂ ਤੇ ਅੱਗੇ ਪਹਿਲਾਂ ਹੱਥ ਦੇਣ ਦੀ ਹਿੰਮਤ ਨਹੀਂ ਪੈਂਦੀ ਵੀ ਪਤਾ ਨਹੀਂ ਕੋਈ ਗੋਲੀ ਗਾਲੀ ਨਾ ਆ ਜਾਏ ਇੱਧਰੋਂ। ਸੋ ਮੈਂ ਤੁਹਾਡੇ ਪਰਿਵਾਰ ਦਾ ਜੀ ਹਾਂ, ਆਮ ਘਰ ਚ ਉੱਠਿਆ। ਮੇਰਾ ਬਾਪ, ਮੇਰੇ ਬਜ਼ੁਰਗ ਕੋਈ ਰਾਜਨੀਤੀ ਨਹੀਂ ਸੀ। ਮਹੱਲੇ ਚੋਂ ਸ਼ੁਰੂ ਹੋਇਆ, ਪਿਆਰ ਦਿੱਤਾ ਲੋਕਾਂ ਨੇ, ਫਿਰ ਸਰਵੇ ਹੋਇਆ, ਪਾਰਟੀ ਨੇ ਟਿਕਟ ਦੇ ਦਿੱਤੀ, ਇਮਾਨਦਾਰੀ ਨਾਲ ਇਲੈਕਸ਼ਨ ਲੜੀ, ਲੋਕਾਂ ਨੇ ਫਤਵਾ ਦੇ ਦਿੱਤਾ। ਇਹ ਦੇਖੋ ਜੀ, ਸੰਗਤ ਦਾ ਪਿਆਰ ਆ। ਮੈਂ ਇਸ ਪਿੰਡ ਦੇ ਵਿੱਚ ਘੱਟੋ ਘੱਟ ਨਹੀਂ ਦੋ ਤੋਂ ਤਿੰਨ ਘੰਟੇ ਲੇਟ ਆ, ਪਰ ਇਹਨਾਂ ਦਾ ਪਿਆਰ ਆ ਜਿਹੜਾ ਉਹ ਵੇਖੋ ਤੁਸੀਂ, ਅੱਧੀ ਰਾਤ ਤੱਕ ਬੈਠੇ ਰਹੇ। ਮੈਂ ਸਦਾ ਰਿਣੀ ਆ ਜੀ, ਇਹਨਾਂ ਦਾ ਪਿਆਰ ਹੈ। ਇਸੇ ਤਰ੍ਹਾਂ ਦਾ ਪਿਆਰ ਮੈਨੂੰ ਹਰ ਲੋਕ ਸਭਾ ਦੇ, ਮੈਂ ਕਹਿ ਸਕਦਾ ਵੀ ਗੁਰਦਾਸਪੁਰ ਲੋਕ ਸਭਾ ਦੇ ਵਿੱਚੋਂ ਹਰ ਹਲਕੇ ਵਿੱਚੋਂ ਮੈਨੂੰ ਮਿਲ ਰਿਹਾ ਹੈ।
ਸਰ, ਤਿੰਨ ਦੂਜੇ ਪਾਰਟੀ ਦੇ ਉਮੀਦਵਾਰ ਅਨਾਉਂਸ ਹੋ ਗਏ, ਕਾਂਗਰਸ ਨੇ ਪੱਤਾ ਨਹੀਂ ਖੋਲ੍ਹਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਪੱਤਾ ਖੋਲ ਲੈਣ, ਪਚੱਤਰ ਸਾਲ ਖੁੱਲ੍ਹਿਆ ਹੀ ਆ ਪੱਤਾ, ਕੀ ਸਵਾਰਿਆ ਉਹਨਾਂ ਨੇ? ਜਾਂ ਬੀਜੇਪੀ ਨੇ ਵੀ ਕੀ ਸਵਾਰਿਆ? ਮੈਨੂੰ ਤੇ ਹੈਰਾਨੀ ਹੁੰਦੀ ਬੀਜੇਪੀ ਕੀ ਮੂੰਹ ਲੈ ਕੇ ਵੋਟਾਂ ਮੰਗੂਗੀ ਲੋਕਾਂ ਦੇ ਕੋਲੋਂ। ਸੋ ਕਹਿਣ ਦਾ ਭਾਵ ਲੋਕ ਬਦਲਾਅ ਕਰਨਾ ਚਾਹੁੰਦੇ ਨੇ। ਜੇ ਪੰਜਾਬ ਨੂੰ ਮੌਕਾ ਦਿੱਤਾ ਹੈ, ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੰਮ ਕਰਕੇ ਵਿਖਾਇਆ। ਸੋ ਮੈਂ ਇਹੋ ਬੇਨਤੀ ਕਰਦਾ, ਜਿਹੜਾ ਸੈਂਟਰ ਧੱਕਾ ਕਰ ਰਹੀ ਹੈ ਸਾਡੇ ਨਾਲ, ਇੱਕ ਮੌਕਾ ਸਾਨੂੰ ਸਾਡੇ ਪੰਜਾਬ ਦੇ ਲੋਕ ਦੇਣ, ਮੇਰੇ ਗੁਰਦਾਸਪੁਰ ਲੋਕ ਸਭਾ ਦੇ ਲੋਕ ਮੈਨੂੰ ਮੌਕਾ ਦੇਣ, ਅਸੀਂ ਆਪਣੇ ਜਿਹੜੇ ਰਹਿੰਦੇ ਆ ਰੁਕੇ ਹੋਏ ਕੰਮ ਆ ਜਿਹੜੇ, ਉਹਨਾਂ ਨੂੰ ਲੀਹ ਤੇ ਲੈ ਕੇ ਆਈਏ, ਕਿਉਂਕਿ ਡਬਲ ਇੰਜਨ ਬਣ ਜਾਣਾ ਫਿਰ, ਸਰਕਾਰ ਵੀ ਹੈਗੀ ਹੈ ਤੇ ਜਿਹੜਾ ਕੰਮ ਫਿਰ ਉੱਤੋਂ ਰੁਕੂਗਾ ਉਹ ਕਰਾ ਕੇ ਤੇ ਫਿਰ ਛੇਤੀ ਲੀਹ ਜਿਹੜੀ ਆ ਉਹ ਫਟਾਫਟ ਪਾਵਾਂਗੇ।
ਸਰ, ਜਿਸ ਤਰ੍ਹਾਂ ਤੁਹਾਡੀ ਪਲੇਠੀ ਮੀਟਿੰਗ ਹੋਈ, ਅੱਜ ਡੇਰਾ ਬਾਬਾ ਨਾਨਕ ਵਿੱਚ ਮੀਟਿੰਗ ਹੋਈ ਹੈ, ਦਲਜੀਤ ਸਿੰਘ ਚੀਮਾ ਜੋ ਅਕਾਲੀ ਦਲ ਦੇ ਉਮੀਦਵਾਰ, ਉਹਨਾਂ ਵੱਲੋਂ ਐਲੀਗੇਸ਼ਨ ਲਾਇਆ ਜਾ ਰਿਹਾ ਕਿ ਸਭ ਤੋਂ ਜ਼ਿਆਦਾ ਭ੍ਰਿਸ਼ਟ ਪਾਰਟੀ ਆ ਇਹਨਾਂ ਦਾ, ਯਾਰ ਪਾਰਟੀ ਸੁਪਰੀਮੋ ਅੰਦਰ ਬੈਠਾ।
ਕੌਣ ਕਹਿੰਦਾ ਜੀ?
ਦਲਜੀਤ ਸਿੰਘ ਚੀਮਾ ਜੀ।
ਕਿਆ ਬਾਤ, ਚਲੋ ਇਹ ਬਹੁਤ ਵਧੀਆ ਇਨਸਾਨ ਨੇ, ਲੋਕ ਇਹਨਾਂ ਨੂੰ ਜਾਣਦੇ ਨੇ ਸਾਰਿਆਂ ਨੂੰ। ਜੇ ਚੰਗੇ ਹੁੰਦੇ ਤੇ ਲੋਕ ਇਹਨਾਂ ਨੂੰ ਮੌਕਾ ਨਾ ਦਿੰਦੇ। ਅੱਜ ਪਹਿਲਾਂ ਕਿੱਥੇ ਸੀ, ਲੋਕਾਂ ਨੇ ਅਰਸ਼ਾਂ ਤੇ ਚੁੱਕਿਆ ਹੈ, ਅੱਜ ਕਿੱਥੋਂ ਕਿੱਥੇ ਲੈਣ ਦਾ। ਜੇ ਚੰਗੇ ਕੰਮ ਕਰਦੇ ਲੋਕ ਜਿਹੜੇ ਨੇ ਨਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਮੌਕਾ ਤੇ ਦਿੰਦੇ ਨੇ, ਅਗਲਾ ਮੌਕਾ ਆਪਣੀ ਕਰਤੂਤ ਨਾਲ ਲੈਣਾ ਪੈਂਦਾ, ਕੰਮ ਕਰਕੇ ਲੈਣਾ ਪੈਂਦਾ, ਫਿਰ ਲੋਕ ਵਿਸ਼ਵਾਸ ਨਹੀਂ ਕਰਦੇ। ਮੈਂ ਤੁਹਾਨੂੰ ਦੱਸ
ਤੁਸੀਂ ਸਰ ਲੋਕਲ ਉਮੀਦਵਾਰ ਜੇ, ਉਹ ਅਨੰਦਪੁਰ ਸਾਹਿਬ ਦੀ ਸੇਵਾ ਕਰਦੇ ਸੀ, ਉਹਨਾਂ ਨੂੰ ਇੱਥੇ ਉਤਾਰਿਆ, ਕੀ ਲੱਗਦਾ?
ਮੈਂ ਮੈਂ ਤੁਹਾਨੂੰ ਦੱਸਣ ਲੱਗਾ, ਆ ਗੁਰਦਾਸਪੁਰੀਆਂ ਨੂੰ ਪੁੱਛੋ ਹਾਂ ਵੀ ਬਾਹਰ ਦੇ ਨੂੰ ਵੋਟ ਪਾਉਣੀ, ਪੁੱਛੋ ਇਹਨਾਂ ਨੂੰ।
ਸਨੀ ਦਿਓਲ।
ਇਹ ਹੁਣ ਨਹੀਂ, ਭਾਵੇਂ ਉਹ ਪਠਾ ਕੀ ਤੁਸੀਂ ਕਿੱਥੋਂ ਦੱਸਿਆ, ਅਨੰਦਪੁਰ ਸਾਹਿਬ ਤੋਂ?
ਹਾਂਜੀ ਨਾ
ਅਨੰਦਪੁਰ ਸਾਹਿਬ ਛੱਡ ਕੇ ਮੈਂ ਕਹਿੰਦਾ ਵੀ ਹੁਣ ਜਿੱਥੋਂ ਮਰਜ਼ੀ ਕੋਈ ਬਾਹਰੋਂ ਆ ਜਾਵੇ, ਗੁਰਦਾਸਪੁਰ ਦੇ ਵਿੱਚੋਂ ਜਿੱਥੋਂ ਮਰਜ਼ੀ ਕੋਈ ਬਾਹਰੋਂ ਆ ਜਾਵੇ, ਲੋਕ ਸਾਡੇ ਅੱਗੇ ਬੜੇ ਅੱਕੇ ਨੇ, ਮੈਂ ਤੁਹਾਨੂੰ ਦੱਸ ਦਿਆਂ। ਸੋ ਕਹਿਣ ਦਾ ਭਾਵ ਕਿਉਂਕਿ ਆਵਾਜ਼ ਹੀ ਨਹੀਂ ਚੁੱਕੀ ਅੱਜ ਤੱਕ। ਜਿਨ੍ਹਾਂ ਨੂੰ ਬਣਾ ਕੇ ਭੇਜਿਆ ਸੀ ਸਨੀ ਦਿਓਲ ਜੀ, ਉਹ ਵੀ ਨਹੀਂ ਲੱਭੇ। ਪਿਛਲੀ ਟਰਮ ਕਾਂਗਰਸ 'ਚ ਵੀ ਰਹੀ ਹੈ, ਕੀ ਕੀਤਾ? ਸੋ ਕਹਿਣ ਦਾ ਭਾਵ ਮੈਂ ਇਹੋ ਬੇਨਤੀ ਕਰੂੰਗਾ, ਮੈਂ ਲੋਕਾਂ ਨੂੰ ਵੇਖੋ, ਪਹਿਲਾਂ ਸੀ ਗੁਰਦਾਸਪੁਰੀਏ ਪਿਆਰ ਵੀ ਬੜਾ ਕਰਦੇ, ਜਦੋਂ ਬਾਹਰੋਂ ਕੋਈ ਆਉਂਦਾ ਨਾ, ਉਹਦਾ ਮਾਣ ਸਤਿਕਾਰ ਉੱਤੇ ਵਿਸ਼ਵਾਸ ਵੀ ਬਹੁਤ ਕਰਦੇ ਨੇ, ਪਰ ਜਦੋਂ ਫਿਰ ਨਾ ਫਿਰ ਹੁਣ ਉਹਨੂੰ ਕਹੋ ਹਾਂ ਬਈ ਯਾਰ।
ਸਰ, ਕਹਿ ਰਹੇ ਪਿਛੋਕੜ ਮੇਰਾ ਗੁਰਦਾਸਪੁਰ ਤੋਂ, ਮੈਂ ਟੈਂਥ ਇੱਥੋਂ ਕੀਤੀ ਹੈ।
ਹੈਂ,
ਕਹਿ ਰਹੇ ਪਿਛੋਕੜ ਮੇਰਾ ਇੱਥੇ ਜੰਮਪਲ, ਮੈਂ ਇੱਥੋਂ ਦਾ ਗੁਰਦਾਸਪੁਰ ਤੋਂ।
ਕੌਣ ਕਹਿੰਦੇ?
ਦਲਜੀਤ ਸਿੰਘ ਚੀਮਾ ਜੀ।
ਫਿਰ ਘਰ ਕਿਉਂ ਅਨੰਦਪੁਰ ਪਾ ਲਿਆ? ਅੱਜ ਇੱਥੇ ਗੁਰਦਾਸਪੁਰ ਕਿਰਾਏ ਦੀ ਕੋਠੀ ਤੇ ਰਹਿ ਰਹੇ ਆ ਜਾਂ ਕਿ ਸੱਜਣ ਮਿੱਤਰ ਦੇ ਘਰ ਰਹਿ ਰਹੇ ਆ, ਪਰ ਫਿਰ ਗੱਲ ਚੰਗੀ ਥੋੜਾ ਹੋਵੇ, ਮਜ਼ਾ ਤੇ ਤਾਂ ਵਾ ਨਾ। ਮੈਂ ਮੈਂ ਤੁਹਾਨੂੰ ਦੱਸਦਾ, ਮੈਨੂੰ ਰਾਤ ਨੂੰ ਸਲਾਹ ਕਰਦੇ ਨੇ, ਸਵੇਰੇ ਮੇਰੇ ਕੋਲ ਹੁੰਦੇ ਨੇ। ਸੋ ਕਹਿਣ ਦਾ ਭਾਵ ਦੇਖੋ, ਅੱਗੇ ਲੀਡਰਾਂ ਤੇ ਲੋਕਾਂ ਦੇ ਵਿੱਚ ਗੈਪ ਸੀ, ਜਿਹੜਾ ਗੈਪ ਆ ਉਹ ਆਮ ਆਦਮੀ ਪਾਰਟੀ ਨੇ ਦੂਰ ਕੀਤਾ, ਕਿਉਂਕਿ ਉਹਨਾਂ ਨੇ ਆਮ ਘਰਾਂ ਦੇ ਜਦੋਂ ਬੰਦਿਆਂ ਦੇ ਗੁੱਟ ਫੜ ਕੇ ਉਹਨਾਂ ਨੂੰ ਲੀਡਰ ਬਣਾਉਣ ਦੀ ਕੋਸ਼ਿਸ਼ ਕੀਤੀ। ਸਾਨੂੰ ਪਤਾ ਚੁੱਲ੍ਹਿਆਂ 'ਚ ਅੱਗ ਕਿਸ ਤਰ੍ਹਾਂ ਬਲਦੀ ਹੈ, ਸਾਨੂੰ ਪਤਾ ਘਰ ਕਿਸ ਤਰ੍ਹਾਂ ਚੱਲਦੇ ਆ, ਕਿਉਂ ਅਸੀਂ ਲੋਕਾਂ ਦੇ ਟੈਕਸ ਦਾ ਪੈਸਾ ਫ੍ਰੀ ਕਰ ਰਹੇ, ਲੋਕਾਂ ਦੇ ਟੈਕਸ ਦਾ ਪੈਸਾ ਉਹਨਾਂ ਨੂੰ ਵਾਪਸੀ ਦੇ ਰਹੇ ਹਾਂ, ਕਿਉਂ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ, ਕਿਉਂ ਅਸੀਂ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ। ਸੋ ਕਹਿਣ ਦਾ ਭਾਵ ਸਾਨੂੰ ਇਹ ਹੈ ਵੀ ਪਹਿਲਾਂ ਲੋਕਾਂ ਦਾ ਜਿਹੜਾ ਟੈਕਸ ਦਾ ਪੈਸਾ ਇਹਨਾਂ ਦੀ ਜੇਬ ਦੇ ਵਿੱਚ ਰਵੇ। ਸੋ ਮੈਨੂੰ ਮਾਣ ਹੈ ਇਸ ਗੱਲ ਦਾ, ਮਾਨ ਸਾਹਿਬ ਦਾ, ਜਿਹੜੇ ਰਾਤ ਦਿਨ ਜਿਹੜਾ ਮਿਹਨਤ ਕਰ ਰਹੇ।
ਇਹ ਸਾਡੇ ਪਹਿਲੀਆਂ ਇਲੈਕਸ਼ਨਾਂ ਹੋਈਆਂ ਨੇ,
ਕਿਤਨਾ ਜੀ ਤੇ ਤੁਸੀਂ ਜ਼ਿਆਦਾ ਤੁਹਾਨੂੰ ਵੇਖੋ, ਤੁਸੀਂ ਬਜ਼ੁਰਗ ਜੇ, ਮੈਂ ਮੈਂ ਨੌਜਵਾਨ ਮੁੰਡਾ ਖੁੰਡਾ, ਇਹ ਤੇ ਤੁਸੀਂ ਦੱਸੋਗੇ ਮੈਨੂੰ ਵੀ ਪਹਿਲੀਆਂ 'ਚ ਤੇ ਅੱਜ 'ਚ ਫਰਕ ਕੀ ਸੀ। ਸੋ ਸੋ ਮੈਂ ਇਹੋ ਦੱਸੂਗਾ ਵੀ ਅੱਜ ਦੇ ਸਮੇਂ ਜੋ ਮਾਹੌਲ ਹੈ, ਲੋਕ ਚੇਂਜ ਕਰਨਾ ਚਾਹੁੰਦੇ ਨੇ ਔਰ ਉਹਨਾਂ ਨੂੰ ਇਹ ਹੈ ਵੀ ਕੋਈ ਉਹ ਬੰਦੇ ਨੂੰ ਕੰਮ ਜ਼ਿੰਮੇਵਾਰੀ ਦਈਏ ਜਿਹਦੇ ਤੋਂ ਆਪਾਂ ਕੋਈ ਕੱਲ ਨੂੰ ਸਾਡੇ ਸੁੱਖ ਦੁੱਖ ਦਾ ਭਾਈਵਾਲ ਵੀ ਬਣੇ। ਔਰ ਜਿਹਦੇ ਕੋਲ ਕੰਮ।
ਮੁਕਾਬਲਾ ਕਿਸ ਉਮੀਦਵਾਰ ਨਾਲ ਦੇਖ ਰਹੇ ਹੋ?
ਹਾਂਜੀ, ਮੁਕਾਬਲਾ ਜੀ ਲੋਕ ਤੈਅ ਕਰਦੇ ਨੇ, ਸੰਗਤ।
ਕਿਸ ਪਾਰਟੀ ਨਾਲ ਮੁਕਾਬਲਾ ਦੇਖ ਰਹੇ ਹੋ?
ਮੈਂ ਬਟਾਲੇ 'ਚ ਵੀ ਇਹੋ ਗੱਲ ਕਰਦਾ, ਮੇਰੀ ਇਲੈਕਸ਼ਨ ਮੇਰੇ ਲੋਕਾਂ ਨੇ ਲੜੀ, ਇੱਥੇ ਵੀ ਆ ਮੈਂ ਦੇਖਿਆ ਇਹਨਾਂ ਦਾ ਪਿਆਰ। ਜਿਹੜਾ ਬੰਦਾ ਇੰਨੀ ਰਾਤ ਤੱਕ ਇੰਤਜ਼ਾਰ ਕਰ ਰਿਹਾ ਨਾ, ਇਹਦਾ ਮਤਲਬ ਵੀ ਉਹ ਤੁਹਾਡੇ ਲਈ ਮਿਹਨਤ ਵੀ ਕਰੂਗਾ ਤੇ ਘਰ ਘਰ ਵੀ ਜਾਊਗਾ। ਸੋ ਮੈਂ ਸਲੂਟ ਕਰਦਾ ਵੀ ਮੈਂ ਮਾਫੀ ਵੀ ਮੰਗਦਾ ਕਿਉਂਕਿ ਕਾਫੀ ਲੇਟ ਮੈਂ ਪਹੁੰਚਿਆ। ਸੋ ਮੈਨੂੰ ਮਾਣ ਆ ਇਹਨਾਂ ਤੇ ਵੀ ਜਿਹੜੇ ਬੰਦੇ ਕੰਮ ਕਰ ਰਹੇ।
ਮਾਨ ਸਾਹਿਬ ਦਾ ਜੋ ਸੁਪਨਾ ਤੇਰਾਂ ਜ਼ੀਰੋ ਹੋਏਗਾ ਪੂਰੇ?
ਲੋ ਜੀ, ਪੱਕੀ ਗੱਲ, ਪੱਕੀ, ਠੀਕ ਹੈ।